ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅੱਜ ਦੀ ਆਵਾਜ਼ ਤੇ ਮੈਂ ਹਾਂ ਤੁਹਾਡਾ ਆਪਣਾ ਕੇਵਲ ਕਟੋਚ। ਤੇ ਸਾਡੇ ਨਾਲ ਮੌਜੂਦ ਨੇ ਅੱਜ ਪ੍ਰੀਤੀ ਸਿਲੋ ਜੀ, ਜੋ ਕਿ ਬਟਾਲਾ ਸ਼ਹਿਰ ਮੰਦਿਰ ਸਿੱਧ ਬਾਬਾ ਬਾਲਕ ਨਾਥ ਦੁਰਗਾ ਮਾਤਾ ਹੰਸਲੀ ਪੁੱਲ ਬਟਾਲਾ ਵਿਖੇ ਪਹੁੰਚ ਚੁੱਕੇ ਨੇ। ਤੇ ਆਓ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਅੱਜ ਆ ਕੇ ਦਰਬਾਰ 'ਚ ਕਿਸ ਤਰ੍ਹਾਂ ਦਾ ਲੱਗਾ। ਗੱਦੀ ਨਸ਼ੀਨ ਭਗਤ ਕੁਨਾਲ ਜੀ ਦੇ ਦਰਬਾਰ 'ਚ ਪਹੁੰਚ ਗਏ ਨੇ। ਹਾਂਜੀ ਸਰ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮੈਨੂੰ ਬਹੁਤ ਹੀ ਵਧੀਆ ਲੱਗਿਆ ਕਿਉਂਕਿ ਬਟਾਲੇ ਦੇ ਵਿੱਚ ਮੈਨੂੰ ਲੱਗਦਾ ਸਾਡਾ ਪਹਿਲਾ ਜਾਗਰਣ ਆ ਔਰ ਯਾਦ ਰਹੂਗਾ ਸਾਰੀ ਉਮਰ ਇਹ। ਔਰ ਬਟਾਲੇ ਦੇ ਵਿੱਚ ਭਗਤ ਕੁਨਾਲ ਜੀ ਦੀਆਂ ਸੰਗਤਾਂ ਨੇ ਭਗਤ ਕੁਨਾਲ ਜੀ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਸਤਿਕਾਰ ਮਿਲਿਆ। ਔਰ ਪੌਣਾ ਹਰੀ ਬਾਬਾ ਜੀ ਇਸ ਸੰਗਤ ਦੇ ਉੱਤੇ, ਇਸ ਪਰਿਵਾਰ ਦੇ ਉੱਤੇ ਐਦਾਂ ਹੀ ਆਪਣੀਆਂ ਮਿਹਰਾਂ ਬਰਸਾਉਂਦੇ ਰਹਿਣ ਤੇ ਸਾਨੂੰ ਬਾਰ-ਬਾਰ ਬੁਲਾਉਂਦੇ ਰਹਿਣ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਪ੍ਰੀਤੀ ਜੀ, ਦਰਬਾਰ 'ਚ ਆ ਕੇ ਤੁਹਾਨੂੰ ਭਗਤ ਆਪਣੇ ਕੁਨਾਲ ਜੀ ਮਹਾਰਾਜ ਦਾ ਕਿਸ ਤਰ੍ਹਾਂ ਦਾ ਪਿਆਰ ਮਿਲਿਆ ਤੇ ਥੋੜਾ ਜਿਹਾ।
ਕੁਨਾਲ ਜੀ ਮਹਾਰਾਜ ਦਾ ਪਿਆਰ ਤਾਂ ਮੈਂ ਬਿਆਨ ਹੀ ਨਹੀਂ ਕਰ ਸਕਦਾ, ਕਿਉਂਕਿ ਜਿੱਥੇ ਇੰਨੀਆਂ ਸੰਗਤਾਂ, ਇੰਨੇ ਭਗਤ ਦੂਰੋਂ ਦੂਰੋਂ ਚੱਲ ਕੇ ਆਏ ਹੋਣ, ਇਹ ਮੁਹੱਬਤ ਦੀ ਖਿੱਚ ਹੁੰਦੀ ਆ। ਕਿਉਂਕਿ ਕੁਨਾਲ ਮਹਾਰਾਜ ਜੀ ਦਾ ਸੁਭਾਅ ਬਹੁਤ ਹੀ ਪਿਆਰਾ, ਬਹੁਤ ਹੀ ਨਿੱਘਾ, ਔਰ ਅੱਜ ਮਿਲ ਕੇ ਪਹਿਲੀ ਵਾਰ ਇਦਾਂ ਲੱਗਿਆ ਵੀ ਅਸੀਂ ਜਿੱਦਾਂ ਬਹੁਤ ਵਾਰ ਮਿਲੇ ਹੁੰਦੇ ਆ। ਔਰ ਪੌਣਾ ਹਰੀ ਬਾਬਾ ਜੀ ਇਹਨਾਂ ਤੇ ਇਦਾਂ ਹੀ ਕਿਰਪਾ ਕਰਨ, ਸਾਰੇ ਕਲਾਕਾਰਾਂ ਨੂੰ, ਸਾਰੇ ਭਗਤਾਂ ਨੂੰ, ਸਾਰੀਆਂ ਸੰਗਤਾਂ ਨੂੰ ਭਗਤ ਕੁਨਾਲ ਜੀ ਇਦਾਂ ਹੀ ਪਿਆਰ ਦਿੰਦੇ ਰਹਿਣ। ਅੱਜ ਦੇ ਇਸ ਭੰਡਾਰੇ ਦੀਆਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਸਾਰੇ ਸ਼ਹਿਰ ਦੇ, ਬਟਾਲੇ ਸ਼ਹਿਰ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਬਾਬਾ ਜੀ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਦੀ ਗਾਇਕੀ, ਜਿਸ ਤਰ੍ਹਾਂ ਕਿ ਪੌਪ ਸਿੰਗਰ ਨੇ, ਤੇ ਤੁਹਾਡੀ ਗਾਇਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿ ਸਕਦਾ, ਮੈਂ 10 ਤੋਂ 15 ਸਾਲ ਪਹਿਲਾਂ ਗਾਣੇ ਲਿਖੇ ਆ ਪੰਜਾਬੀ।
ਜੀ ਜੀ।
ਔਰ ਗਾਣੇ ਮੈਨੂੰ ਲੱਗਦਾ ਵੀ ਕਲਾਕਾਰ ਕਿਹੜਾ ਵਾ ਜਿਹਨੇ ਨਹੀਂ ਗਾਏ, ਉਹ ਦਿਲਜੀਤ ਦੋਸਾਂਝ ਤੋਂ ਲੈ ਕੇ, ਜੈਜੀ ਬੈਂਸ ਤੋਂ ਲੈ ਕੇ, ਮਿਸ ਪੂਜਾ, ਸੁਖਸ਼ਿੰਦਰ ਸ਼ਿੰਦਾ, ਨਛੱਤਰ ਗਿੱਲ, ਸਿੱਪੀ ਗਿੱਲ, ਬਹੁਤ ਵੱਡੀ ਲਾਈਨ ਹੋ ਜੂ ਮੇਰੇ ਗਾਣੇ ਕਿੰਨੇ ਕਲਾਕਾਰਾਂ ਨੇ ਗਾਏ ਆ। ਪਰ ਮੈਂ ਇਹ ਕਹਿਣਾ ਚਾਹੂੰਗਾ, ਗਾਣੇ ਗਾਏ ਜ਼ਰੂਰ ਆ, ਨਾਮ ਜ਼ਰੂਰ ਬਣਿਆ ਗਾਣਿਆਂ ਵਿੱਚ, ਪਰ ਨਾਮਾ ਨਹੀਂ ਮਿਲਿਆ। ਜਦੋਂ ਗੀਤਕਾਰਾਂ ਨੂੰ ਨਾਮਾ ਨਹੀਂ ਮਿਲਦਾ, ਤੁਹਾਨੂੰ ਪਤਾ ਫਿਰ ਗੀਤਕਾਰੀ ਕਾਹਦੀ ਆ ਉਹ, ਜਿੱਥੇ ਕੁਝ ਮਿਲਿਆ ਹੀ ਨਾ। ਔਰ ਮੈਂ ਚਾਹੁੰਦਾ ਮੈਂ ਵੀ ਮੇਰੀ ਜ਼ਿੰਦਗੀ ਦੇ 15 ਕੁ ਸਾਲ ਖਰਾਬ ਹੋਏ ਨੇ ਗਾਣੇ ਲਿਖ ਕੇ। ਕਿਉਂ? ਕਿਉਂਕਿ ਕੁਝ ਨਹੀਂ ਮਿਲਿਆ। ਪੌਣਾ ਹਰੀ ਬਾਬਾ ਜੀ ਦੇ ਚਰਨਾਂ 'ਚ 5 ਤੋਂ 7 ਸਾਲ ਹੋਏ ਨੇ ਲੱਗੇ ਨੂੰ, ਤੇ ਬਾਬਾ ਜੀ ਨੇ ਵਾਰੇ ਨਿਆਰੇ ਕਰੇ ਪਏ ਨੇ। ਪੌਣਾ ਹਰੀ ਜੀ ਦੇ ਭਗਤਾਂ ਨੇ ਬੱਲੇ ਬੱਲੇ ਕਰਾਈ ਪਈ ਆ। ਹਰ ਐਤਵਾਰ ਮੇਰਾ ਨਵਾਂ ਭਜਨ ਆਉਂਦਾ, ਸੰਗਤਾਂ ਕਬੂਲਦੀਆਂ ਨੇ, ਸਵੀਕਾਰ ਕਰਦੀਆਂ ਨੇ। ਔਰ ਇੱਕ ਬਹੁਤ ਪਿਆਰਾ ਭਜਨ ਰੂਪ ਰੱਬ ਦਾ ਲੱਗਦਾ ਨਹੀਂ, ਜਿਹੜਾ ਜੋਗੀ ਪਿੰਡ ਵਿੱਚ ਆਇਆ, 17 ਮਿਲੀਅਨ ਵੀ ਕ੍ਰਾਸ ਹੋ ਗਿਆ। ਉਹ ਸੰਗਤਾਂ ਦਾ ਕਰਜ਼ਦਾਰ ਹਮੇਸ਼ਾ ਹੀ ਰਹੂੰਗਾ। ਔਰ ਪੌਣਾ ਹਰੀ ਬਾਬਾ ਜੀ ਦੀ ਕਿਰਪਾ ਦੇ ਨਾਲ ਲਗਾਤਾਰ ਹਰ ਐਤਵਾਰ ਭਜਨ ਆਉਂਦੇ ਰਹਿਣਗੇ। ਚੇਤ ਦੇ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਅੱਜ ਦੇ ਬਟਾਲੇ ਦੇ ਇਸ ਪ੍ਰੋਗਰਾਮ ਦੀਆਂ, ਇਸ ਭੰਡਾਰੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਜਿਸ ਤਰ੍ਹਾਂ ਕਿ ਤੁਹਾਨੂੰ ਭੇਟਾਂ ਦੀ ਮਸ਼ੀਨ ਵੀ ਕਿਹਾ ਜਾਂਦਾ ਹੈ, ਉਸੇ ਤਰ੍ਹਾਂ ਕਿ ਤੁਸੀਂ ਗਾਇਕੀ ਬਾਰੇ ਕੀ ਭਗਤਾਂ ਨੂੰ
ਮੈਂ ਭੇਟਾਂ ਦੀ ਮਸ਼ੀਨ ਆਪਣੇ ਆਪ ਨੂੰ ਮੰਨਦਾ ਨਹੀਂ ਸੀ, ਕਿਉਂਕਿ ਬਹੁਤ ਲੋਕਾਂ ਨੇ ਪੇਜ ਬਣਾ ਲਏ ਸੀ ਵੀ ਭੇਟਾਂ ਦੀ ਮਸ਼ੀਨ ਆ। ਜ਼ਿਆਦਾਤਰ ਨਿੱਕੇ ਨਿੱਕੇ ਬੱਚੇ ਜਾਂ ਮੇਰੇ ਪੌਣਾ ਹਰੀ ਬਾਬਾ ਜੀ ਦੇ ਪਿਆਰੇ ਜਿਹੜੇ ਭਗਤ ਨੇ, ਉਹ ਕਹਿੰਦੇ ਸੀ ਵੀ ਭੇਟਾਂ ਦੀ ਮਸ਼ੀਨ ਆ, ਕਿਉਂਕਿ ਸਾਲ ਦੇ ਵਿੱਚ 50 ਭਜਨ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਪਹਿਲਾਂ ਦਿੱਤੇ ਹੋਣੇ। ਹੁਣ ਤਾਂ ਬਹੁਤ ਆਉਣ ਲੱਗੇ ਕਲਾਕਾਰਾਂ ਦੇ ਭਜਨ, ਪਰ 2015 ਦੇ ਵਿੱਚ ਮੈਂ ਪੌਣਾ ਹਰੀ ਬਾਬਾ ਜੀ ਦੇ ਲੜ ਲੱਗਿਆ ਸੀ, ਉਹਨਾਂ ਦੇ ਚਰਨੀਂ ਲੱਗਿਆ ਸੀ। ਦਿਲਜੀਤ ਦੋਸਾਂਝ ਦੇ ਨਾਲ ਪਹਿਲੀ ਵਾਰੀ ਪੌਣਾ ਹਰੀ ਬਾਬਾ ਜੀ ਦੇ ਦਰਬਾਰ ਤੇ ਗਿਆ ਸੀ। ਉਸ ਤੋਂ ਬਾਅਦ ਬਾਬਾ ਜੀ ਨਾਲ ਪਿਆਰ ਪੈ ਗਿਆ। 2015 ਤੋਂ ਲੈ ਕੇ 2025 ਤੱਕ ਮੈਂ ਲਗਾਤਾਰ ਹਰ ਐਤਵਾਰ ਪੂਰਾ ਸਾਲ, ਇਹ ਨਹੀਂ ਕਿ ਚੇਤ ਮਹੀਨੇ ਭਜਨ ਗਾਏ, ਬਾਕੀ ਸਾਰਾ ਸਾਲ ਪ੍ਰੋਗਰਾਮ ਲਾਓ, ਹਰ ਐਤਵਾਰ ਭਜਨ ਆਉਂਦਾ। ਇਹ ਪੌਣਾਹਾਰੀ ਬਾਬਾ ਜੀ ਨੇ ਮੇਰੀ ਝੋਲੀ ਪਾਇਆ ਕਿ ਹਰ ਐਤਵਾਰ ਭਜਨ ਆਉਂਦਾ ਔਰ ਮੈਂ ਤਾਂ ਸਾਰਿਆਂ ਦਾ ਕਰਜ਼ਦਾਰ ਹਾਂ ਔਰ ਪੌਣਾਹਾਰੀ ਦੇ ਦਰ ਦਾ ਨੌਕਰ ਹਾਂ, ਉਹਦਾ ਸੇਵਾਦਾਰ ਹਾਂ। ਬਾਬਾ ਇੱਦਾਂ ਹੀ ਬਣਾਈ ਰੱਖੇ। ਬਸ ਭੇਟਾਂ ਦੀ ਮਸ਼ੀਨ ਤੁਹਾਡੇ ਸਾਹਮਣੇ, ਚੱਲਦੇ ਰਹਿਣਗੇ ਲਗਾਤਾਰ ਭਜਨ।
ਬਹੁਤ ਬਹੁਤ ਖੂਬ ਜੀ। ਆਪਣੇ ਸ਼ਹਿਰ ਬਟਾਲਾ ਵਾਸੀਆਂ ਨੂੰ ਤੁਸੀਂ ਜਾਂਦੇ ਹੋਏ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਬਟਾਲਾ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਪੌਣਾਹਾਰੀ ਬਾਬੇ ਦੇ ਦਰਬਾਰ ਤੇ ਗਏ ਉਹਨਾਂ ਦੀ ਤਾਂ ਬੱਲੇ ਬੱਲੇ ਹੋ ਗਈ ਆ, ਜਿਹੜੇ ਨਹੀਂ ਗਏ ਉਹ ਜ਼ਰੂਰ ਜਾ ਕੇ ਆਇਓ, ਕਿਉਂਕਿ ਮੇਰਾ ਪੌਣਾਹਾਰੀ ਬਾਬਾ ਸਾਰਿਆਂ ਤੇ ਮਿਹਰਾਂ ਕਰਦਾ, ਸਾਰਿਆਂ ਤੇ ਕਿਰਪਾ ਕਰਦਾ। ਮੇਰੇ ਬਾਬਾ ਜੀ ਦੀ ਉਮਰ ਨਿਆਣੀ ਆ, 12 ਸਾਲ ਹੈ, ਪਰ ਮੇਰੇ ਬਾਬਾ ਜੀ ਦਾ ਤਪ ਬਹੁਤ ਵੱਡਾ, ਚਾਰ ਜਨਮਾਂ ਦੀ ਭਗਤੀ ਆ, ਆਪਣੇ ਦਰ ਤੋਂ ਕਿਸੇ ਨੂੰ ਵੀ ਨਹੀਂ ਖਾਲੀ ਨਹੀਂ ਮੋੜਦਾ। ਔਰ ਇਹ ਮੇਰਾ ਵਾਅਦਾ ਔਰ ਦਾਅਵਾ, ਜ਼ਰੂਰ ਜਾ ਕੇ ਆਇਓ, ਜਿਹੜੇ ਜਾ ਕੇ ਨਹੀਂ ਆਏ ਦਰਸ਼ਨ ਕਰਕੇ ਆਇਓ, ਜੋ ਮਰਜ਼ੀ ਮੰਗ ਲਿਓ, ਗੱਡੀਆਂ, ਕੋਠੀਆਂ, ਕਾਰਾਂ, ਇਹ ਪੌਣਾਹਾਰੀ ਬਾਬਾ ਜੀ ਵਾਸਤੇ ਬਹੁਤ ਛੋਟੀਆਂ ਚੀਜ਼ਾਂ ਨੇ। ਜਦੋਂ ਮਰਜ਼ੀ ਦਰਸ਼ਨ ਕਰਕੇ ਆਇਓ ਔਰ ਜ਼ਰੂਰ ਜਾ ਕੇ ਆਇਓ। ਮੈਂ ਬਟਾਲੇ ਵਾਲਿਆਂ ਨੂੰ ਇਹੀ ਕਹੂੰਗਾ, ਜਿਹੜੇ ਨਹੀਂ ਗਏ, ਭਗਤ ਕੁਨਾਲ ਜੀ ਦੇ ਦਰਬਾਰ ਤੇ ਆਓ, ਇਹਨਾਂ ਦੀਆਂ ਸੰਗਤਾਂ ਜਾਂਦੀਆਂ, ਉਹਨਾਂ ਦੇ ਨਾਲ ਜਾ ਕੇ ਆਇਓ। ਉਹਨਾਂ ਦੇ ਨਾਲ ਜਾਣ ਦਾ ਇੱਕ ਫਾਇਦਾ, ਜਦੋਂ ਤੁਸੀਂ ਉਹਨਾਂ ਨਾਲ ਜਾਓਗੇ, ਬਾਬਾ ਜੀ ਨੇ ਉਸ ਦਿਨ ਉਹਨਾਂ ਦੀ ਨਹੀਂ ਸੁਣਨੀ। ਕਿਉਂ? ਉਹਨਾਂ ਨੂੰ ਪਤਾ ਵੀ ਇਹ ਤਾਂ ਪੱਕੇ ਆ। ਜਿਹੜਾ ਨਵਾਂ ਜਾਂਦਾ ਉਹਦੀ ਬਾਂਹ ਘੁੱਟ ਕੇ ਫੜਦਾ, ਉਹਨਾਂ ਨੂੰ ਪੱਕੇ ਕਰ ਲੈਂਦਾ। ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ ਜੀ ਪ੍ਰੀਤੀ ਸਿਲੋ ਜੀ ਤੁਹਾਡਾ ਅੱਜ ਦੀ ਆਵਾਜ਼ ਨੂੰ ਸਮਾਂ ਦੇਣ ਲਈ।
ਜੀ ਸ਼ੁਕਰੀਆ ਬਹੁਤ ਬਹੁਤ, ਅੱਜ ਦੀ ਆਵਾਜ਼ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ, ਸਾਰੀਆਂ ਸੰਗਤਾਂ ਦਾ, ਸਾਰੇ ਬਟਾਲੇ ਸ਼ਹਿਰ ਦਾ ਔਰ ਭਗਤ ਕੁਨਾਲ ਜੀ ਦਾ, ਸਾਰਿਆਂ ਦੇ ਬਹੁਤ ਬਹੁਤ ਸ਼ੁਕਰੀਆ। ਮੈਨੂੰ ਇਦਾਂ ਲੱਗੀ ਜਾਂਦਾ ਜਿੱਦਾਂ ਮੈਂ ਆਪਣੇ ਸ਼ਹਿਰ 'ਚ ਬੈਠਾ, ਇੰਨਾ ਪਿਆਰ ਮਿਲਿਆ। ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਭਰ ਜਾਂਦਾ। ਤੇਰੀ ਮਿਹਰ ਨਾਲ ਬੇੜੇ, ਮਿਹਰ ਨਾਲ ਬੇੜੇ ਪਾਰ ਕਿਨਾਰੇ ਲੱਗਦੇ ਨੇ। ਤੇਰੀ ਗੁਫਾ ਤੇ ਜੋਗੀ ਆਵੇ, ਜੈਕਾਰੇ ਲੱਗਦੇ ਨੇ। ਗੁਫਾ ਤੇ ਜੋਗੀ ਆਵੇ, ਜੈਕਾਰੇ ਲੱਗਦੇ ਨੇ। ਗੁਫਾ ਤੇ ਜੋਗੀ ਆਵੇ, ਜੈਕਾਰੇ ਲੱਗਦੇ ਨੇ।